ਸਤਿ ਸ੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਤੇ ਸਾਰਿਆਂ ਨੂੰ ਰਿਕੁਐਸਟ ਹੈ ਜੀ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਜਿਨ੍ਹਾਂ ਭੈਣ ਭਰਾਵਾਂ ਨੇ ਮੇਰੀ ਵੀਡੀਓ ਨੂੰ, ਕੋਟੀਆਂ ਵਾਲੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਜਿਹੜੀਆਂ ਭੈਣਾਂ ਨੇ, ਸੋਹਣੇ ਸੋਹਣੇ ਭਰਾਵਾਂ ਨੇ, ਭੈਣਾਂ ਨੇ ਕਮੈਂਟ ਕੀਤੇ, ਉਹਨਾਂ ਦੇ ਨਾਮ ਬੋਲਦੇ ਆ ਜੀ। ਆਪਾਂ ਆਪਾਂ ਕਿਹਾ ਸੀ ਵੀਡੀਓ ਦੇ ਵਿੱਚ ਨਾਂ ਬੋਲਿਆ ਕਰਾਂਗੇ। ਅੱਗੇ ਤੋਂ ਵੀ ਤੁਸੀਂ ਸਾਨੂੰ ਦੱਸਿਆ ਕਰੋ ਕਿਹੜੀ ਕਿਹੜੀ ਜਗ੍ਹਾ ਤੋਂ ਵੀਡੀਓ ਦੇਖ ਰਹੇ ਹੋ, ਸਾਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਜੀ। ਅਸੀਂ ਸਾਰਿਆਂ ਦੇ ਨਾਮ ਬੋਲਿਆ ਕਰਾਂਗੇ ਜੀ। ਦਵਿੰਦਰ ਬਰਾੜ ਗੰਗਸਰ ਜੈਤੋ, ਜਸਕੀਰਤ ਸਿੰਘ ਗੁਰਦਾਸਪੁਰ ਤੋਂ, ਬਠਿੰਡਾ ਤੋਂ ਰਿੰਕੂ ਜੀ, ਸੁਖਵਿੰਦਰ ਕੌਰ ਸਿੱਧੂ ਹੰਡਿਆਇਆ ਤੋਂ ਜੀ, ਹਰਪਿੰਦਰ ਕੌਰ ਕਪੂਰਥਲਾ ਤੋਂ, ਹਰਮਨ ਸਿੰਘ ਮੋਗਾ ਤੋਂ, ਪ੍ਰੀਤ ਸੰਧੂ ਕੋਟ ਸ਼ਮੀਰ ਤੋਂ ਜੀ, ਸੁਮਨ ਬਰਾੜ ਡੱਬਵਾਲੀ ਤੋਂ, ਬਠਿੰਡੇ ਤੋਂ ਵੀ ਭੈਣਾਂ ਦੇ ਮੈਸੇਜ ਆਏ ਸੀ, ਕਪੂਰਥਲੇ ਤੋਂ ਵੀ ਆਏ ਆ ਜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੇ ਫੋਨ ਤਾਂ ਮੈਂ ਦੱਸ ਹੀ ਨਹੀਂ ਸਕਦੀ ਵੀ ਮੈਨੂੰ ਕਿੱਥੋਂ ਕਿੱਥੋਂ ਆਏ ਆ। ਬਾਹਰੋਂ ਵੀ ਬਹੁਤ ਭੈਣਾਂ ਨੇ ਫੋਨ ਕੀਤੇ ਆ, ਮਾਤਾਵਾਂ ਨੇ ਫੋਨ ਕੀਤੇ ਆ ਜੀ ਸਾਡੀਆਂ ਨੇ। ਬਹੁਤ ਬਹੁਤ ਧੰਨਵਾਦ। ਤੇ ਇੱਕ ਮੇਰੀ ਰਿਕੁਐਸਟ ਹੈ, ਪਲੀਜ਼ ਮੈਨੂੰ ਨਾ ਮੈਸੇਜ ਕਰਿਆ ਕਰੋ ਜੀ ਵੱਟਸਐਪ ਤੇ। ਤੇ ਫੋਨ ਕਾਲ ਸਾਰਿਆਂ ਦੀਆਂ ਚੱਕ ਨਹੀਂ ਹੁੰਦੀਆਂ, ਮੈਂ ਸੌਰੀ ਮੰਗਦੀ ਹਾਂ ਜਿਨ੍ਹਾਂ ਦੇ ਫੋਨ ਮੈਥੋਂ ਪਿਕ ਨਹੀਂ ਕੀਤੇ ਗਏ ਜੀ। ਆਪਾਂ ਇਕੱਲੇ ਹੋਣ ਕਰਕੇ ਵੀ ਸਾਰਾ ਕੰਮ ਵੀ ਦੇਖਣਾ ਹੁੰਦਾ ਜੀ, ਘਰ ਦਾ ਵੀ, ਬਾਹਰ ਵਾਲਾ ਵੀ, ਆਪਾਂ ਸਾਰਿਆਂ ਦੇ ਫੋਨ ਵੀ ਅਟੈਂਡ ਕਰਦੇ ਆਂਗੇ, ਕੰਮ ਦੇ ਵਿੱਚ ਬਿਜ਼ੀ ਹੁੰਦੇ ਹਾਂ, ਕਈ ਵਾਰੀ ਨਹੀਂ ਚੱਕਿਆ ਜਾਂਦਾ ਫੋਨ। ਤੇ ਪਲੀਜ਼ ਮੈਨੂੰ ਵੱਟਸਐਪ ਤੇ ਮੈਸੇਜ ਕਰਕੇ। ਤੇ ਇੱਕ ਪੇਮੈਂਟ ਦਾ ਜੀ ਸਾਨੂੰ ਮੈਸੇਜ ਆਇਆ ਵੀ ਸੀ ਓ ਡੀ ਚਾਹੀਦੀ ਹੈਗੀ। ਸੀ ਓ ਡੀ ਆਪਣੇ ਕੋਲ ਹਜੇ ਅਵੇਲੇਬਲ ਨਹੀਂ ਹੈਗੀ ਜੀ। ਆਪਾਂ ਪੇਮੈਂਟ ਆਨਲਾਈਨ ਹੀ ਕਰਾਉਣੇ ਆ ਗੂਗਲ ਪੇ ਤੇ। ਪਹਿਲਾਂ ਗੂਗਲ ਪੇ ਕਰਕੇ ਜੀ ਤੁਹਾਡਾ ਆਰਡਰ ਬੁੱਕ ਕੀਤਾ ਜਾਵੇਗਾ। ਤੇ ਬਹੁਤੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਕੈਸ਼ ਡਿਲੀਵਰੀ ਕਰਨੀ, ਉਹ ਆਪਣੇ ਕੋਲੇ ਫੈਸਿਲਿਟੀ ਨਹੀਂ ਹੈਗੀ ਜੀ। ਤੇ ਸਕਰੀਨਸ਼ਾਟ ਲੈ ਕੇ ਵੱਟਸਐਪ ਤੇ ਮੈਸੇਜ ਕਰਿਆ ਕਰੋ ਪਲੀਜ਼ ਆਰਡਰ ਬੁੱਕ ਕਰਨ ਵਾਸਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ। ਤੇ ਆਪਾਂ ਇਹ ਸੂਟ ਵਰਕ ਕਰਾਏ ਆ ਜੀ, ਬਹੁਤ ਹੀ ਸੋਹਣੇ ਬਚਿੱਤਰਾ ਸਿਲਕ ਦੇ ਉੱਤੇ ਸੂਟ ਵਰਕ ਕੀਤੇ ਆ ਜੀ। ਇਹ ਗ੍ਰੀਨ ਕਲਰ ਦਾ ਸੂਟ ਆ ਗਿਆ ਜੀ, ਬਹੁਤ ਹੀ ਸੋਹਣਾ। ਇਹਨਾਂ ਦੀ ਕੋਈ ਲੈਂਥ ਦਾ ਇਸ਼ੂ ਨਹੀਂ, ਘੇਰੇ ਤੇ ਹੀ ਵਰਕ ਕਰਾਇਆ ਜੀ ਆਪਾਂ ਹਲਕਾ ਹਲਕਾ। ਜਿਨ੍ਹਾਂ ਭੈਣਾਂ ਨੇ ਕੋਈ ਜ਼ਿਆਦਾ ਭਾਰੀ ਵਰਕ ਵਾਲੇ ਸੂਟ ਨਹੀਂ ਲੈਣੇ, ਜ਼ਿਆਦਾ ਬਜਟ ਵਾਲੇ ਨਹੀਂ ਲੈਣੇ, ਇਹ ਆਪਾਂ ਉਹਨਾਂ ਭੈਣਾਂ ਵਾਸਤੇ ਸੂਟ ਤਿਆਰ ਕੀਤੇ ਹੈ ਕਿ ਜਿਨ੍ਹਾਂ ਨੇ ਖਰਚਾ ਨਹੀਂ ਜ਼ਿਆਦਾ ਕਰਨਾ ਹੁੰਦਾ ਤੇ ਮੇਰੀਆਂ ਭੈਣਾਂ ਬੁਟੀਕ ਦੇ ਸੂਟ ਵੀ ਪਾ ਸਕਣ। ਤੇ ਇਹ ਆਊਗਾ ਬਾਜੂ ਵਰਕ, ਚਾਹੇ ਪੌਂਚੇ ਤੇ ਕਰ ਲਓ, ਚਾਹੇ ਬਾਜੂ ਤੇ ਕਰ ਲਓ ਜੀ। ਇਹ ਆ ਗਿਆ ਘੇਰੇ ਦਾ ਵਰਕ। ਕੱਪੜਾ ਬਹੁਤ ਹੀ ਵਧੀਆ ਸੌਫਟ ਕੱਪੜਾ ਹੈ ਜੀ, ਕੋਈ ਲੈਂਥ ਦਾ ਇਸ਼ੂ ਨਹੀਂ ਆਏਗਾ। ਕਲਰ ਵੀ ਆਪਾਂ ਬਹੁਤ ਹੀ ਸੋਹਣੇ ਯੂਜ਼ ਕੀਤੇ ਹੈ ਜੀ। ਇਹ ਵਿੱਚ ਜਰੀ ਦਾ ਵੀ ਵਰਕ ਹੋਇਆ ਜੀ, ਥ੍ਰੈਡ ਦਾ ਵਰਕ ਹੋਇਆ, ਬਹੁਤ ਹੀ ਸੋਹਣਾ। ਇਹਦੇ ਵਿੱਚ ਆਪਣੇ ਕੋਲੇ ਆਉਣਗੇ ਤਿੰਨ ਕਲਰ ਜੀ। ਇਹ ਆ ਗਿਆ ਨਵਾਂ ਜਿਹਾ ਲਵੈਂਡਰ ਕਲਰ ਜੀ, ਬਹੁਤ ਹੀ ਪਿਆਰਾ ਕਲਰ ਹੈਗਾ। ਤੇ ਇਹ ਆ ਗਿਆ ਲਾਈਟ ਜਿਹਾ ਕਲਰ ਆਪਣੇ ਕੋਲੇ, ਸਕਾਈ ਲਾਈਟ ਕਲਰ ਹੈ ਜੀ, ਬਹੁਤ ਹੀ ਸੋਹਣਾ। ਤੇ ਇਹਨਾਂ ਸੂਟਾਂ ਦਾ ਰੇਟ ਰਹੇਗਾ ਹਜ਼ਾਰ ਰੁਪਇਆ ਜੀ।
ਸ਼ਿਪਿੰਗ ਇਹਨਾਂ ਦੀ ਫ੍ਰੀ ਹੋਵੇਗੀ ਜੀ, ਹਜ਼ਾਰ ਰੁਪਇਆ ਰੇਟ ਆਪਾਂ ਦੇਵਾਂਗੇ, ਕਿਉਂਕਿ ਆਪਾਂ ਭੈਣਾਂ ਨੂੰ ਇਹ ਤਾਂ ਪਿਆਰ ਦੇ ਵਿੱਚ ਹੀ ਸੇਵਾ ਕਰ ਰਹੇ ਹਾਂਗੇ। ਆਪਾਂ ਇਹਨਾਂ ਦੇ ਵਿੱਚੋਂ ਕੋਈ ਜ਼ਿਆਦਾ ਮਾਰਜਨ ਨਹੀਂ ਹੈਗਾ ਆਪਣਾ, ਤੇ ਇਹਨਾਂ ਦੇ ਹਜ਼ਾਰ ਰੁਪਿਆ ਰੇਟ ਹੋਵੇਗਾ, ਸ਼ਿਪਿੰਗ ਫ੍ਰੀ ਹੋਵੇਗੀ ਜੀ ਇਹਨਾਂ ਸੂਟਾਂ ਦੀ। ਸੂਟ ਆਰਡਰ ਕਰਨ ਵਾਸਤੇ ਤੁਸੀਂ ਵੱਟਸਐਪ ਤੇ ਸਾਨੂੰ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ ਆਪਣਾ। ਤੇ ਅਗਲਾ ਸੂਟ ਆਏਗਾ ਜੀ ਕਰੇਬ ਦਾ, ਬਹੁਤ ਹੀ ਸੋਹਣਾ ਫਾਈਨ ਕੱਪੜਾ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ। ਇਹ ਕਰੇਬ ਸਿਲਕ ਆਏਗੀ ਜੀ। ਘੇਰੇ ਦੇ ਉੱਪਰ ਸਾਰਾ ਹੈਂਡ ਦਾ ਕੰਮ ਗਲੇ ਦੇ ਉੱਪਰ ਹੋਇਆ ਜੀ, ਘੇਰੇ ਦੇ ਉੱਪਰ ਹੈਂਡ ਦਾ ਕੰਮ ਹੋਇਆ, ਫਰੰਟ ਤੇ ਬੂਟੀਆਂ ਬਣੀਆਂ ਹੋਈਆਂ ਜੀ ਬਹੁਤ ਹੀ ਸੋਹਣੀਆਂ। ਇਧਰ ਬਾਜੂ ਦਾ ਆਏਗਾ ਜੀ ਹੈਵੀ ਕੰਮ, ਬਹੁਤ ਹੀ ਸੋਹਣਾ ਹੈ। ਬਾਜੂ ਦੇ ਉੱਪਰ ਵੀ ਸਾਰਾ ਹੈਵੀ ਕੰਮ ਹੋਇਆ ਜੀ। ਇਹ ਫੋਟੋ ਵਾਲਾ ਪੀਸ ਹੈ ਜੀ, ਆਪਾਂ ਤੁਹਾਨੂੰ ਫੋਟੋ ਵੀ ਦਿਖਾ ਦਿੰਨੇ ਹੈਗੇ। ਫੋਟੋ ਵਾਲਾ ਪੀਸ ਆਏਗਾ ਜੀ। ਇਹਦੇ ਨਾਲ ਆਪਾਂ ਲਹਿੰਗਾ ਵੀ ਤਿਆਰ ਕਰ ਸਕਦੇ ਹਾਂ। ਤਿੰਨ ਮੀਟਰ ਕੱਪੜਾ ਇਹ ਸਲਵਾਰ ਵਾਲਾ ਆਏਗਾ ਜੀ। ਇਹ ਬਨਾਰਸੀ ਕੱਪੜਾ ਆਏਗਾ ਜੀ। ਇਹਦਾ ਤੁਸੀਂ ਲਹਿੰਗਾ ਲੈਸ ਲਾ ਕੇ ਲਹਿੰਗਾ ਵੀ ਤਿਆਰ ਕਰ ਸਕਦੇ ਹੋ, ਸਲਵਾਰ ਵੀ ਕਰ ਸਕਦੇ ਹੋ, ਜੋ ਚੀਜ਼ ਆਪਣੀ ਇੱਛਾ ਹੋਵੇ ਆਪਾਂ ਬਣਾ ਸਕਦੇ ਹਾਂ ਜੀ। ਤੇ ਇਹ ਚੂਨੂਨ ਦਾ ਦੁਪੱਟਾ ਆਏਗਾ ਜੀ, ਬਹੁਤ ਹੀ ਵਧੀਆ ਗੋਟਾ ਵਰਕ ਦੇ ਨਾਲ। ਹਾਫ ਚਨੂਨ ਦਾ ਦੁਪੱਟਾ ਆਏਗਾ ਜੀ, ਬਹੁਤ ਹੀ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈਗਾ। ਪਣਾ ਵੀ ਬਹੁਤ ਵੱਡਾ ਜੀ ਤੇ ਢਾਈ ਮੀਟਰ ਲੰਬਾਈ ਆਏਗੀ ਦੁਪੱਟੇ ਦੀ। ਬਹੁਤ ਹੀ ਸੋਹਣਾ ਦੁਪੱਟਾ, ਲੈਸ ਲੱਗੀ ਹੋਈ ਹੈ ਫੋਰ ਸਾਈਡ, ਵਿੱਚ ਵੀ ਲੈਸ ਵਰਕ ਆਏਗਾ ਜੀ। ਬਹੁਤ ਹੀ ਸੋਹਣਾ ਕਲਰ ਹੈ, ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਹੀ ਸੋਹਣਾ। ਇਸ ਸੂਟ ਦਾ ਰੇਟ ਹੋਵੇਗਾ ਸੋਲਾਂ ਸੌ ਰੁਪਇਆ। ਹੈਂਡ ਵਰਕ ਦਾ ਸੂਟ ਹੈ ਜੀ, ਤੇ ਆਪਾਂ ਫ੍ਰੀ ਸ਼ਿਪਿੰਗ ਦੇਵਾਂਗੇ ਜੀ ਸਾਰੇ ਸੂਟਾਂ ਦੀ। ਸੂਟ ਬੁੱਕ ਕਰਨ ਵਾਸਤੇ ਤੁਸੀਂ ਸਾਨੂੰ ਸਾਡੇ ਵੱਟਸਐਪ ਨੰਬਰ ਤੇ ਮੈਸੇਜ ਕਰ ਸਕਦੇ ਹੋ ਸਕਰੀਨਸ਼ਾਟ ਭੇਜ ਕੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਜੀ ਅੱਗੇ, ਤਾਂ ਕਿ ਹੋਰ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼, ਵੀਡੀਓ ਸਾਰੀ ਦੇਖਿਆ ਕਰੋ। Thank you.